ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਲਈ ਆਪਾਂ ਇੱਕ ਕੌਲੀ ਲਈ ਹੈ ਜੀ, ਪੌਣੀ ਕੁ ਕੌਲੀ ਸੂਜੀ ਦੀ ਲਈ ਹੈ। ਤੇ ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਆਂਗੇ ਜੀ ਚਾਰ ਪੰਜ ਘੰਟੇ, ਜਿੰਨਾ ਚਿਰ ਸੂਜੀ ਫੁੱਲ ਨਹੀਂ ਜਾਂਦੀ। ਤੇ ਰੈਸਪੀ ਦੇਖਣ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਸੀ ਤੁਹਾਨੂੰ ਵੀ ਆਪਣੀ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰੋ ਜੀ, ਆਪਾਂ ਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਚਾਰ ਕੁ ਘੰਟੇ ਆਪਾਂ ਸੂਜੀ ਭਿਉਂਤੀ ਸੀਗੀ ਤੇ ਉਹਤੋਂ ਬਾਅਦ ਹੁਣ ਇਹ ਫੁੱਲ ਗਈ ਹੈ ਪੂਰੀ ਤਰ੍ਹਾਂ ਤੇ ਆਪਾਂ ਇਹਦਾ ਪਾਣੀ ਹੈ ਜਿਹੜਾ ਉਹ ਕੱਢ ਦਿਆਂਗੇ ਸੂਜੀ ਦਾ, ਇਕੱਲੀ ਸੂਜੀ ਸੂਜੀ ਰੱਖ ਲਾਂਗੇ ਆਪਾਂ। ਪਾਣੀ ਆਪਾਂ ਸਾਰਾ ਕੱਢਤਾ ਜੀ, ਆਪਾਂ ਗਰਮ ਪਾਣੀ ਦੇ ਵਿੱਚ ਭਿਉਂਤੀ ਸੀ ਤਾਂ ਕਿ ਪੂਰੀ ਤਰ੍ਹਾਂ ਫੁੱਲ ਜੇ ਆਪਣੀ ਸੂਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਆਪਾਂ ਨੂੰ ਵੀ ਰੈਸਪੀ ਕਿਹੋ ਜਿਹੀ ਬਣੀ ਆ, ਆਪਣਾ ਹੌਸਲਾ ਵੱਧਦਾ ਇੰਨੇ ਨਾਲ। ਤੇ ਪੌਣੀ ਕੁ ਕੌਲੀ ਆਪਾਂ ਘਿਓ ਦੀ ਲਈ ਹੈ, ਜਿੰਨੀ ਕੁ ਆਪਾਂ ਪੌਣੀ ਕੁ ਕੌਲੀ ਸੂਜੀ ਦੀ ਲਈ ਸੀ। ਤੇ ਪੌਣੀ ਕੁ ਕੌਲੀ ਆਪਾਂ ਲਾਵਾਂਗੇ ਜੀ ਖੰਡ ਦੀ। ਤੇ ਆਪਾਂ ਘਿਓ ਨੂੰ ਪਿਘਲਾ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਕੇ ਖੰਡ ਨੂੰ ਪਿਘਲਾ ਲੈਣਾ ਹੈ ਆਪਾਂ। ਆਪਾਂ ਉਹ ਰੈਸਪੀ ਟਰਾਈ ਕਰਕੇ ਵੇਖਦੇ ਹਾਂ ਅੱਜ ਜਿਹੜੀ ਵਾਇਰਲ ਰੈਸਪੀ ਹੈ, ਟੇਡਾ ਹਲਵਾ ਕਹਿੰਦੇ ਆ ਜਿਹਨੂੰ ਸੂਜੀ ਦਾ, ਉਹ ਅੱਜ ਆਪਾਂ ਬਣਾ ਕੇ ਦੇਖਦੇ ਹਾਂ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਇਹ ਰੈਸਪੀ। ਆਪਾਂ ਪਹਿਲੀ ਵਾਰੀ ਬਣਾਇਆ ਇਹ। ਤੇ ਖੰਡ ਆਪਣੀ ਸਾਰੀ ਘੁਲ ਗਈ ਹੈ ਜੀ, ਸਾਰੀ ਖੰਡ ਆਪਣੀ ਪਿਘਲ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਸੂਜੀ ਭਿਉਂ ਕੇ ਰੱਖੀ ਸੀਗੀ ਉਹ ਆਪਾਂ ਇਹਦੇ ਵਿੱਚ ਪਾ ਕੇ ਸਲੋ ਸਲੋ ਅੱਗ 'ਤੇ ਆਪਾਂ ਸੂਜੀ ਨੂੰ ਭੁੰਨਾਂਗੇ ਜੀ। ਜਿੰਨਾ ਚਿਰ ਸੂਜੀ ਆਪਣੀ ਘਿਓ ਨਹੀਂ ਛੱਡਦੀ ਉਨਾ ਚਿਰ ਆਪਾਂ ਉਹਨੂੰ ਭੁੰਨਦੇ ਹੀ ਰਹਿਣਾ ਏ। ਤੇ ਹੁਣ ਆਪਾਂ ਇਹਨੂੰ ਸਲੋ ਸਲੋ ਅੱਗ ਦੇ ਉੱਤੇ ਬਿਲਕੁਲ ਮੱਠੀ ਮੱਠੀ ਅੱਗ 'ਤੇ ਪਕਾਵਾਂਗੇ ਆਪਾਂ। ਪਹਿਲਾਂ ਤਾਂ ਆਪਾਂ ਨੂੰ ਲੱਗੂਗਾ ਵੀ ਇਹ ਨਾਲ ਜੇ ਲੱਗ ਗਈ ਕੜਾਹੀ ਦੇ, ਬਟ ਇਹ ਫਿਰ ਸੈੱਟ ਹੋ ਜਾਂਦੀ ਹੁੰਦੀ ਆ। ਬਾਰਾਂ ਤੋਂ ਪੰਦਰਾਂ ਮਿੰਟ ਆਪਾਂ ਬਿਲਕੁਲ ਮੱਠੀ ਮੱਠੀ ਅੱਗ 'ਤੇ ਪਕਾਈ ਸੀ ਆਪਣੀ ਸੂਜੀ, ਭੁੰਨੀ ਸੀ ਆਪਾਂ। ਤੇ ਇਹਨੂੰ ਟੇਢਾ ਹਲਵਾ ਤਾਂ ਨਹੀਂ ਕਹਿੰਦੇ ਕਿਉਂਕਿ ਜਿਹੜਾ ਪ੍ਰੋਸੈਸ ਆ ਉਹ ਪਹਿਲਾਂ ਭੁੰਨਣ ਤੋਂ ਆਪਣਾ ਸ਼ੁਰੂ ਹੁੰਦਾ ਹੁੰਦਾ। ਇੱਧਰ ਆਪਾਂ ਪਹਿਲਾਂ ਚਾਸ਼ਨੀ ਬਣਾਈ ਆ ਤੇ ਅਲੱਗ ਤਰੀਕੇ ਨਾਲ ਸੂਜੀ ਦਾ ਪ੍ਰਸ਼ਾਦ ਬਣਾਉਣੇ ਆਪਾਂ ਜੀ। ਸੂਜੀ ਦਾ ਪ੍ਰਸ਼ਾਦ ਜਿਹੜਾ ਆਪਣਾ ਐਵੇਂ ਕਰਕੇ ਹੁਣ ਇਹਨੇ ਕੜਾਹੀ ਛੱਡਣੀ ਸ਼ੁਰੂ ਕਰਤੀ ਤਾਂ ਇਹ ਬਣ ਚੁੱਕਿਆ ਏ। ਆਪਾਂ ਬਾਰਾਂ ਤੋਂ ਪੰਦਰਾਂ ਮਿੰਟ ਬਿਲਕੁਲ ਮੱਠੀ ਮੱਠੀ ਅੱਗ 'ਤੇ ਸੂਜੀ ਨੂੰ ਭੁੰਨਿਆ ਸੀਗਾ ਤੇ ਸੂਜੀ ਨੇ ਆਪਣੀ ਨੇ ਘਿਓ ਛੱਡਤਾ ਤੇ ਕੜਾਹੀ ਵੀ ਛੱਡਤੀ ਆ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਭੁੰਨ ਲਾਂਗੇ। ਤੇਲ ਛੱਡ ਆ ਘਿਓ ਛੱਡਤਾ, ਸੌਰੀ ਜੀ, ਆਪਾਂ ਦੇਸੀ ਘਿਓ ਦੇ ਵਿੱਚ ਬਣਾਈ ਆ। ਤੇ ਆਪਣਾ ਪ੍ਰਸ਼ਾਦ ਬਣ ਕੇ ਹੋਇਆ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ, ਪਰ ਜਿਹੜਾ ਆਪਾਂ ਦੂਜੀ ਤਰ੍ਹਾਂ ਸੂਜੀ ਦਾ ਪ੍ਰਸ਼ਾਦ ਬਣਾਉਂਦੇ ਹਾਂ ਉਹ ਜ਼ਿਆਦਾ ਟੇਸਟ ਲੱਗਦਾ ਹੈ। ਟੇਸਟ ਤਾਂ ਵੈਸੇ ਇਹ ਵੀ ਸੀਗਾ ਅਤੇ ਪਰ ਉਹ ਜ਼ਿਆਦਾ ਟੇਸਟ ਹੁੰਦਾ ਹੈ ਜੀ। ਅਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।